ਜਿਹੜੇ ਸੀਐਮ ਨੇ ਮਾਨਯੋਗ ਭਗਵੰਤ ਮਾਨ ਜੀ, ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ ਨੇ। ਅੱਜ ਜਿਹੜੀ ਮੀਟਿੰਗ ਹੋਣੀ ਸ਼ਾਮੀ 4 ਵਜੇ, ਉਹ ਵੀ ਕੈਂਸਲ ਹੋ ਚੁੱਕੀ ਹੈ ਕਿਉਂਕਿ ਭਗਵੰਤ ਮਾਨ ਜੀ ਦੀ ਹਾਲਤ ਠੀਕ ਨਹੀਂ ਦੱਸੀ ਜਾ ਰਹੀ। ਸੋ ਦੋਸਤੋ, ਪੰਜਾਬ ਤੇ ਇੱਕੋ ਦਮ ਇੰਨੀ ਵਿਪਤਾਵਾਂ ਦਾ ਪੈ ਜਾਣਾ, ਪਾਣੀ ਪਾਣੀ ਪੰਜਾਬ ਹੋ ਗਿਆ ਹੈ। ਕਦੇ ਪਾਣੀ ਲਈ ਲੜ ਰਿਹਾ ਸੀ ਹਰਿਆਣਾ, ਪੰਜਾਬ, ਰਾਜਸਥਾਨ, ਅੱਜ ਉਹੀ ਹਰਿਆਣਾ ਤੇ ਰਾਜਸਥਾਨ ਪੰਜਾਬ ਨੂੰ ਛੱਡ ਕੇ ਪਿੱਛੇ ਨੇ, ਕੋਈ ਲੋਕ ਮਦਦ ਨਹੀਂ ਕਰ ਰਹੇ। ਪਰ ਜੇਕਰ ਗੱਲ ਕਰੀਏ ਤਾਂ ਪੰਜਾਬ ਦਾ ਆਮ ਵਿਅਕਤੀ ਪੰਜਾਬ ਦੀ ਮਦਦ ਕਰਨ ਦੇ ਵਿੱਚ ਪਿੱਛੇ ਨਹੀਂ ਹਟ ਰਿਹਾ, ਚਾਹੇ ਕੋਈ ਗੀਤਕਾਰ ਹੈ, ਚਾਹੇ ਕੋਈ ਸੰਗੀਤਕਾਰ ਹੈ, ਚਾਹੇ ਬਾਲੀਵੁੱਡ ਦਾ ਐਕਟਰ ਹੈ। ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਲੋਕ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਸੇਵਾ ਕਰ ਰਹੇ ਨੇ। ਸੋ ਦੋਸਤੋ, ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਚੱਲਦੇ ਹਾਂ ਸਿੱਧਾ ਰਜਿੰਦਰ ਸਿੰਘ ਜੀ ਕੋਲ, ਸਾਡੇ ਸਹਿਯੋਗੀ ਨੇ, ਸਾਡੇ ਨਾਲ ਰੋਜ਼ਾਨਾ ਜੁੜਦੇ ਨੇ, ਉਹਨਾਂ ਤੋਂ ਲੈਂਦੇ ਆ ਵੀ ਉਹਨਾਂ ਕੋਲ ਕੀ ਅਪਡੇਟ ਹੈ, ਕੀ ਇਹ 37 ਸਾਲ ਵਾਲੀ ਗੱਲ ਸਹੀ ਹੈ ਜਾਂ ਗਲਤ ਹੈ, ਪ੍ਰਕੋਪੀ ਕਦੋਂ ਰੁਕੇਗੀ, ਉਹਨਾਂ ਨਾਲ ਕਰਦੇ ਹਾਂ ਸਾਰਾ ਵਿਚਾਰ ਵਟਾਂਦਰਾ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਪਹਿਲਾਂ ਤਾਂ ਭਗਵੰਤ ਮਾਨ ਜੀ ਬਾਰੇ ਚਾਨਣਾ ਪਾ ਦਿਓ, ਸਾਡੇ ਸੀਐਮ ਬਾਰੇ ਦਰਸ਼ਕਾਂ ਨੂੰ ਵੀ ਕੀ ਅਪਡੇਟ ਹੈ ਉਹਨਾਂ ਦੀ।
ਦੇਖੋ ਜੀ, ਸੀਐਮ ਸਾਹਿਬ ਕੱਲ ਦੇ ਬਿਮਾਰ ਚੱਲ ਰਹੇ ਨੇ।
ਜੀ।
ਕੱਲ ਵੀ ਉਹਨਾਂ ਦੇ ਗਲੂਕੋਜ਼ ਡ੍ਰਿਪ ਲੱਗੀ ਹੈ, ਅੱਜ ਵੀ ਉਹਨਾਂ ਦੇ ਚੱਲ ਰਹੀ ਹੈ। ਥੋੜੀ ਜਿਹੀ ਹਾਲਾਤ ਨੇ ਜਿਹੜੇ ਮਤਲਬ ਸੁਧਾਰ ਪਹਿਲਾਂ ਨਾਲੋਂ ਕੋਈ ਸੁਧਾਰ ਨਹੀਂ ਉਹਨਾਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਡਾਕਟਰ ਮਾਨ ਸਾਹਿਬ ਦੀ ਕੋਠੀ ਦੇ ਵਿੱਚ ਬੈਠੇ ਇਲਾਜ ਕਰ ਰਹੇ ਨੇ। ਜੇ ਕੋਈ ਮਤਲਬ ਇਸ ਤਰ੍ਹਾਂ ਦੀ ਗੱਲ ਲੱਗੀ ਉਹਨਾਂ ਨੂੰ ਵੀ, ਤਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਸ਼ਿਫਟ ਵੀ ਕੀਤਾ ਜਾ ਸਕਦਾ ਹੈ।
ਜੀ ਜੀ।
ਇਸ ਕਰਕੇ ਨਾ ਜੀ ਉਹ ਮਤਲਬ ਡਾਕਟਰ ਨੇ ਜਿਹੜੇ ਉਹਨਾਂ ਦੇ ਕੋਲ ਬੈਠੇ ਨੇਗੇ, ਉਹ ਇਲਾਜ ਪੂਰਾ ਚੱਲ ਰਿਹਾ ਹੈਗਾ ਤੇ ਨਾਲ ਦੀ ਨਾਲ ਇਸ ਕਰਕੇ ਉਹਨਾਂ ਦੀ ਜਿਹੜੀ ਮੀਟਿੰਗ ਹੈ, ਜਿਹੜੀ ਅੱਜ ਕੈਬਨਿਟ ਦੀ ਮੀਟਿੰਗ ਹੋਣੀ ਸੀ, ਉਹ ਸਥਗਿਤ ਕਰਤੀ ਇੱਕ ਵਾਰੀ।
ਜੀ,
ਤੇ ਹੁਣ ਆਪਾਂ ਮਤਲਬ ਇਹੀ ਗੱਲ ਕਰ ਸਕਦੇ ਹਾਂ ਵੀ ਪਰਮਾਤਮਾ ਅੱਗੇ ਅਰਦਾਸ ਵੀ ਮਾਨ ਸਾਹਿਬ ਨੂੰ ਜਲਦੀ ਸਿਹਤਯਾਬ ਹੋਣ, ਤੇ ਕਿਉਂਕਿ ਪੰਜਾਬ ਤਰਾਸਦੀ ਦੇ ਵਿੱਚ ਹੈ, ਇਸ ਕਰਕੇ ਉਹਨਾਂ ਦੀ ਗਾਈਡ ਤੋਂ ਬਿਨਾਂ, ਉਹਨਾਂ ਦੇ ਮਾਰਗ ਨਿਰਦੇਸ਼ਾਂ ਤੋਂ ਬਿਨਾਂ ਮਤਲਬ ਸਾਨੂੰ ਪੰਜਾਬ ਨੂੰ ਹੋਰ ਵੱਧ ਨੁਕਸਾਨ ਝੱਲਣਾ ਪੈ ਸਕਦਾ।
ਜੀ। ਔਰ
ਪਰ
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦਾ ਬਿਆਨ ਆ ਗਿਆ, ਜੋ ਕਿ ਅੱਜ ਹੜ੍ਹ ਪ੍ਰਭਾਵਿਤ ਇਲਾਕੇ 'ਚ ਘੁੰਮ ਰਹੇ ਨੇ। ਉਹਨਾਂ ਨੇ ਬਹੁਤ ਵੱਡਾ ਬਿਆਨ ਦਿੱਤਾ ਹੈ ਭਗਵੰਤ ਮਾਨ ਜੀ ਬਾਰੇ। ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਮਹਿਜ਼ ਇੱਕ ਡਰਾਮਾ ਕਰ ਰਹੇ ਨੇ ਤਾਂ ਕਿ ਲੋਕਾਂ ਦੇ ਸਾਹਮਣੇ ਬਾਹਰ ਆ ਕੇ ਜਵਾਬ ਦੇਣਾ ਪੈ ਰਿਹਾ ਹੈ, ਕਿਉਂਕਿ ਲੋਕ ਦੁਖੀ ਨੇ, ਇਸ ਕਰਕੇ ਉਹ ਖੁਦ ਹੀ ਬਿਮਾਰ ਹੋ ਗਏ, ਕਿਉਂਕਿ ਉਹ ਤਾਂ ਕਦੇ ਬਾਹਰ ਆਏ ਨਹੀਂ ਲੋਕਾਂ ਦੇ ਵਿੱਚ। ਜਿਹੜੇ ਲੋਕ ਪਾਣੀ 'ਚ ਨੇ ਉਹ ਸਹੀ ਨੇ, ਪਰ ਭਗਵੰਤ ਮਾਨ ਜੀ ਘਰ ਬੈਠੇ ਬੈਠੇ ਬਿਮਾਰ ਹੋ ਰਹੇ ਨੇ।
ਦੇਖੋ ਜੀ, ਕਿ ਦੇਖੋ ਦੁਖੀ ਬੰਦੇ ਦੀ ਮਦਦ ਕਰਨੀ ਸਭ ਦਾ ਫਰਜ਼ ਹੈ।
ਜੀ
ਸਾਰੇ ਪੰਜਾਬੀ ਨੇ, ਚਾਹੇ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਹ ਵੀ ਪੰਜਾਬੀ ਨੇ, ਚਾਹੇ ਬਾਜਵਾ ਸਾਹਿਬ ਨੇ ਉਹ ਵੀ ਪੰਜਾਬੀ ਨੇ, ਚਾਹੇ ਵੜਿੰਗ ਸਾਹਿਬ ਨੇ ਉਹ ਵੀ ਪੰਜਾਬੀ ਨੇ। ਪੰਜਾਬੀ ਪੰਜਾਬੀ ਦੀ ਮਦਦ ਕਰਦਾ ਚੰਗਾ ਲੱਗਦਾ, ਕਿਉਂਕਿ ਇੱਕ ਦੂਜੇ ਦੀ ਜਿਹੜੀ ਵਿਰੋਧਤਾ ਹੈ, ਇਹ ਹੁਣ ਵਿਰੋਧਤਾ ਕਰਨ ਦਾ ਟਾਈਮ ਨਹੀਂ ਹੈਗਾ। ਵਿਰੋਧਤਾ ਕਰਨ ਵਾਸਤੇ ਬਹੁਤ ਸਮਾਂ ਪਿਆ ਮੂਹਰੇ, ਕਿੰਨੀ ਮਰਜ਼ੀ ਵਿਰੋਧਤਾ ਕਰੋ। ਅੱਜ ਪੰਜਾਬ ਦੇ ਲੋਕਾਂ ਦੀ ਮਦਦ ਕਰੋ। ਠੀਕ ਹੈ ਵੀ ਸੁਖਬੀਰ ਸਿੰਘ ਕਾਫੀ ਮਦਦ ਕਰ ਰਿਹਾ ਹੈ, ਇਹ ਗੱਲ ਜੇ ਕੋਈ ਕਹੇ ਵੀ ਨਹੀਂ ਤਾਂ ਮਤਲਬ ਇਹ ਵੀ ਗੱਲ ਗਲਤ ਹੈ। ਮਦਦ ਕਰ ਰਿਹਾ ਹੈ ਚੰਗੀ ਤਰ੍ਹਾਂ, ਹੋਰ ਵੱਧ ਮਦਦ, ਕਿਉਂਕਿ ਇਹ 2 ਰੁਪਈਆਂ ਦਾ ਮਾਲਕ ਹੈ, ਇਸ ਕਰਕੇ ਇਹਨੂੰ ਖੁੱਲ੍ਹ ਦਿਲੀ ਨਾਲ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। 37 ਸਾਲ ਹੋ ਗਏ ਇਹ ਏਡੀ ਵੱਡੀ ਤਰਾਸਦੀ ਨੂੰ ਹੋਈ ਨੂੰ, ਉਦੋਂ ਬਾਅਦ ਹੁਣ ਜਿਹੜਾ ਇਹ ਵੱਡਾ ਮਸਲਾ ਹੈ, ਇਹਦੇ ਵਿੱਚ ਜੋ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿੰਨਾ ਪੁੰਨਦਾਨ ਕਰ ਲੂਗਾ ਉਹਦਾ ਫਲ ਅੱਗੇ ਮੂਹਰੇ ਲਾਜ਼ਮੀ ਮਿਲੂਗਾ। ਇਹਨਾਂ ਦੇ ਹੁੰਦੇ ਹੁੰਦੇ ਇਹਨਾਂ ਨੂੰ ਮਤਲਬ ਵਧੀਆ ਤੋਂ ਵਧੀਆ ਜੋ ਦਾਨ ਹੈ, ਲੋਕਾਂ ਦੀ ਮਦਦ ਹੈ, ਉਹ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ, ਸਵੇਰੇ ਆਪਾਂ ਗੱਲਬਾਤ ਕਰ ਰਹੇ ਸੀ ਵੀ ਹਰਿਆਣਾ ਤੇ ਵੀ ਸੰਕਟ।
ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਰਾਜਨੀਤਿਕ ਵਿਰੋਧ ਦੇ ਕਾਰਨ ਨਾਲ ਸਾਡੇ ਜਿਹੜੇ ਦੂਜੀਆਂ ਸਟੇਟਾਂ ਨੇ ਨਾ, ਉਹਨਾਂ ਦੇ ਉੱਤੇ ਜਿਹੜੀ ਪੰਜਾਬ ਦੀ ਇਮੇਜ ਹੈ ਉਹ ਬਹੁਤੀ ਸਾਫ਼ ਨਹੀਂ ਹੁੰਦੀ, ਫਿਰ ਧੁੰਦਲੀ ਹੋ ਜਾਂਦੀ ਹੈ ਵੀ ਇਹ ਤਾਂ ਆਪ ਚ ਲੜੀ ਜਾਂਦੇ ਨੇ।
ਜੀ ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸ ਰਿਹਾ, ਮੇਰੇ ਕੋਲ ਅਪਡੇਟ ਆ ਗਈ ਹੈ ਕਿ ਸੁਣੋ ਸੁਣੋ
ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਨੇ, ਆਪਾਂ ਮੁੱਖ ਮੰਤਰੀ ਹੀ ਮੰਨਣਾ ਪਊਗਾ। ਤੇ ਜੇ ਆਪਾਂ ਉਹਨੂੰ ਗਾਲੀਆਂ ਦੇ ਕੇ, ਜੇ ਮਾਨ ਸਾਹਿਬ ਨੂੰ ਗਾਲੀਆਂ ਦੇ ਕੇ ਜਾਂ ਬੋਲ ਕੇ ਪੰਜਾਬ ਦਾ ਮਸਲਾ ਹੱਲ ਹੁੰਦਾ ਤਾਂ ਸਾਰਾ ਪੰਜਾਬ ਦੇ ਸਕਦਾ। ਗੱਲ ਕਰ, ਗਾਲੀਆਂ ਨਿਕਾਲਣ ਦਾ ਸਮਾਂ ਨਹੀਂ ਹੈਗਾ, ਹੁਣ ਪਾਣੀ ਨਿਕਾਲਣ ਦਾ ਟਾਈਮ ਹੈ, ਲੋਕਾਂ ਨੂੰ ਪਾਣੀ ਚੋਂ ਨਿਕਾਲਣ ਦਾ ਟਾਈਮ ਹੈ। ਇਸ ਕਰਕੇ ਕਿਉਂਕਿ ਘੱਗਰ ਦਰਿਆ ਦੇ ਉੱਤੇ ਜਿਹੜਾ ਪਾਣੀ ਹੈਗਾ ਗਾ, ਉਹ ਮਾਨ ਸਾਹਿਬ ਦੇ ਇੱਕ MLA ਦੇ ਉੱਤੇ ਨਾਂ ਲਾਉਣ ਲੱਗ ਰਿਹਾ ਹਰਿਆਣਾ ਵੀ, ਮਤਲਬ ਉਹ MLA ਨਹਿਰ ਜਿਹੜਾ ਘੱਗਰ ਦਰਿਆ ਦਾ ਬੰਨ ਹੈ ਉਹ ਤੋੜ ਗਿਆ।
ਜੀ
ਉਹਨਾਂ ਨੇ ਇੱਕ ਪਾਸੇ ਨਾ ਫੱਟੇ ਲਾਏ ਹੋਏ ਨੇ ਜੀ, 7 ਫੱਟੇ ਨੇ 15-15 ਫੁੱਟ ਦੇ, ਉਹਨਾਂ ਨੇ ਉਹ ਫੱਟੇ ਚੱਕ ਤੇ, ਜਿਹਦੇ ਕਰਕੇ ਪਾਣੀ ਪੰਜਾਬ ਵਾਲੇ ਪਾਸੇ ਹੋਰ ਵੱਧ ਮਾਰ ਕਰਨ ਲੱਗਿਆ। ਹਰਿਆਣੇ ਦੇ ਲੋਕਾਂ ਨੇ ਮਤਲਬ ਸਾਡੇ ਪੰਜਾਬ ਦੇ ਲੋਕਾਂ ਨੂੰ ਰੁੱਖਾ ਵੀ ਬੋਲਿਆ ਤੇ ਕੌੜਾ ਵੀ ਬੋਲਿਆ, ਤੇ ਇੱਥੋਂ ਤਾਈਂ ਮਾੜੀ ਮੋਟੀ ਨਿੱਕੀ ਮੋਟੀ ਹੱਥੋਂ ਪਾਈ ਹੈ ਜਿਹੜੀ ਉਹ ਵੀ ਕੀਤੀ ਹੈ, ਨਹੀਂ ਕਰਨੀ ਚਾਹੀਦੀ ਸੀ। ਇਹ ਇੱਕ ਰਾਸ਼ਟਰੀ ਆਫਤ ਹੈਗੀ ਹੈ, ਇਹਦਾ ਆਪਾਂ ਮਿਲ ਬੈਠ ਕੇ ਸਾਰਿਆਂ ਨੇ ਰਲ ਮਿਲ ਕੇ ਹੀ ਮਤਲਬ ਇਸ ਤੋਂ ਛੁਟਕਾਰਾ ਪਾਉਣਾ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ ਵੀ ਯਮੁਨਾ ਨਦੀ ਨੇ ਦਿੱਲੀ ਦੇ ਲੋਕ ਡਰਾਤੇ ਨੇ, ਸ਼ਮਸ਼ਾਨ ਘਾਟ ਦੇ ਦਿੱਲੀ ਦੇ ਡੁੱਬ ਚੁੱਕੇ ਨੇ।
ਹੈਲੋ
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਸੜਕਾਂ ਤੇ ਦਿੱਲੀ ਦੇ ਪਾਣੀ ਆ ਗਿਆ ਔਰ ਫਰੀਦਾਬਾਦ ਯਾਨੀ ਕਿ ਸੌਰੀ ਨੋਇਡਾ ਦੇ ਸੈਕਟਰ 25 ਦੇ ਵਿੱਚ ਪਾਣੀ ਜ਼ਿਆਦਾ ਵੜ ਗਿਆ। ਇਸ ਸਮੇਂ ਪਾਣੀ ਦੇ ਦਿੱਲੀ ਤੱਕ ਪਹੁੰਚ ਚੁੱਕਿਆ ਹੈ। Hello hello hello.
Hello,
ਹਾਂ ਡਾਕਟਰ ਸਾਹਿਬ, ਮੈਂ ਤੁਹਾਨੂੰ ਅਪਡੇਟ ਦੇ ਰਿਹਾ ਸੀ ਵੀ ਦਿੱਲੀ ਦੇ ਵਿੱਚ ਪਾਣੀ ਵੜ ਗਿਆ ਹੈ। ਹੈਲੋ। ਸੋ ਦੋਸਤੋ, ਇਹ ਸਾਡੇ ਨਾਲ ਰਜਿੰਦਰ ਸਿੰਘ ਜੁੜੇ ਹੋਏ ਸੀ ਲਾਈਵ ਪ੍ਰੋਗਰਾਮ ਦੇ ਵਿੱਚ, ਤੇ ਤੁਹਾਨੂੰ ਦੱਸਦੇ ਕਿ ਪਾਣੀ ਕਰਕੇ ਕਾਫੀ ਪ੍ਰੋਬਲਮਸ ਆ ਰਹੀਆਂ ਨੇ, ਜਿਹੜੇ ਇੰਟਰਨੈਟ ਨੇ ਲੋਕਾਂ ਦੇ ਬੰਦ ਹੋ ਰਹੇ ਨੇ। ਤੇ ਦੁਬਾਰਾ ਰਜਿੰਦਰ ਸਿੰਘ ਜੁੜ ਚੁੱਕੇ ਨੇ, ਰਜਿੰਦਰ ਸਿੰਘ ਦੁਬਾਰਾ ਅਪਡੇਟ ਦਿੰਦੇ। ਹੈਲੋ
ਹਾਂਜੀ ਹਾਂਜੀ ਹਾਂਜੀ,
ਡਾਕਟਰ ਸਾਹਿਬ, ਮੈਂ ਤੁਹਾਨੂੰ ਅਪਡੇਟ ਦੇ ਰਿਹਾ ਸੀ ਕਿ ਮੇਰੇ ਕੋਲ ਅਪਡੇਟ ਆ ਗਈ ਹੈ ਵੀ ਯਮੁਨਾ ਨਦੀ ਨੇ ਪਾਣੀ ਪਾਰ ਕਰ ਦਿੱਤਾ ਹੈ ਔਰ ਦਿੱਲੀ 'ਚ ਪਾਣੀ ਵੜ ਚੁੱਕਿਆ ਹੈ। ਮੈਂ ਤੁਹਾਨੂੰ ਦੱਸਦਾ, ਨੋਇਡਾ ਸੈਕਟਰ 25 ਦੇ ਵਿੱਚ ਬੁਰਾ ਹਾਲ ਹੋ ਚੁੱਕਿਆ ਪਾਣੀ ਅੰਦਰ ਵੜਨ ਨਾਲ।
ਹਾਂਜੀ, ਦੇਖੋ ਦਿੱਲੀ ਦੇ ਵਿੱਚ ਕਾਫੀ ਪਾਣੀ ਇੰਟਰ ਕਰ ਗਿਆ ਹੈਗਾ, ਜਮਨਾ ਦਾ ਪਾਣੀ ਕਾਫੀ ਮਤਲਬ ਉਫਾਨ ਤੇ ਆ ਗਿਆ, ਜਿਹਦੇ ਕਰਕੇ ਦਿੱਲੀ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਜਿਹੜੀ ਇੱਧਰਲੀ ਜਮਨਾ ਸਾਈਡ ਤੇ ਦਿੱਲੀ ਹੈ, ਉਹਦੇ ਕਾਫੀ ਏਰੀਏ ਦੇ ਵਿੱਚ ਪਾਣੀ ਫੈਲ ਗਿਆ ਤੇ ਲੋਕਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਕਿਹਾ ਜਾ ਰਿਹਾ ਵੀ ਜਗ੍ਹਾ ਖਾਲੀ ਕਰੋ ਤੇ ਜੋ ਆਪਣਾ ਸਮਾਨ ਹੈ ਉਹ ਸਾਂਭੋ, ਕਿਉਂਕਿ ਜਮਨਾ ਦਾ ਪਾਣੀ ਕਿਸ ਹੱਦ ਤੱਕ ਮਾਰ ਕਰ ਸਕਦਾ। ਮਤਲਬ ਇਹ ਉਹ ਉੱਥੇ ਸਾਰਾ ਕੁਝ ਹੈ ਜਿਹੜਾ ਉਹ ਦੱਸ ਰਹੇ ਨੇ। ਸਰਕਾਰ ਨੂੰ ਵੀ ਉੱਥੋਂ ਵਾਲੀ ਨੂੰ ਚਾਹੀਦਾ ਵੀ ਲੋਕਾਂ ਦੀ ਮਦਦ ਕਰੇ ਤੇ ਲੋਕਾਂ ਦਾ ਜਿਹੜਾ ਸਮਾਨ ਹੈ ਉਸ ਨੂੰ ਜਿੱਥੇ ਕਿਤੇ ਕੋਈ ਬੰਨ ਬਣਦਾ, JCB ਦਾ ਸਿਸਟਮ ਸਾਰਾ, ਮਤਲਬ ਦਿੱਲੀ ਸਰਕਾਰ ਤਾਂ ਕਿਉਂਕਿ ਡਬਲ ਇੰਜਨ ਦੀ ਸਰਕਾਰ ਹੈ, ਉੱਥੇ ਤਾਂ ਵੱਡਾ ਕੰਮ ਹੋ ਸਕਦਾ। ਸਾਡੇ ਤਾਂ ਜਿਹੜੇ ਆਏ ਸੀਗੇ ਮਤਲਬ ਉਹ ਇੱਕ ਜਾਇਜ਼ਾ ਲੈ ਕੇ ਤੁਰ ਗਏ, ਪਰ ਜਾਇਜ਼ੇ ਦੇ ਬਾਅਦ ਮਤਲਬ ਹਜੇ ਤਾਈਂ ਕੋਈ ਹੱਥ ਨਹੀਂ ਵਧਾਇਆ ਗਿਆ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਥੋੜੀ ਜਿਹੀ ਨਿਰਾਸ਼ਤਾ ਪਾਈ ਜਾ ਰਹੀ ਹੈ ਸੈਂਟਰ ਸਰਕਾਰ ਦੇ ਪ੍ਰਤੀ।
ਡਾਕਟਰ ਸਾਹਿਬ, ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਸਵਾਲ ਖੜੇ ਕਰਤੇ ਨੇ ਸਰਕਾਰਾਂ ਤੇ ਵੀ ਸਾਡੇ ਕੋਲ ਹਜੇ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨਹੀਂ ਸਾਡੇ ਘਰਾਂ। ਅੱਜ ਉੱਥੇ ਧੁੱਪ ਨਿਕਲੀ ਹੈ ਤੇ ਦੱਸਿਆ ਜਾ ਰਿਹਾ ਕਿ ਉੱਥੇ ਘਰਾਂ ਵੀ ਤਰੇੜਾਂ ਪੈਣੀ ਸ਼ੁਰੂ ਹੋ ਗਈਆਂ ਜਿਹੜੇ ਘਰ ਬਚੇ ਖੁਚੇ ਨੇ।
ਹਾਂਜੀ, ਦੇਖੋ ਜਦੋਂ ਜ਼ਿਆਦਾ ਪਾਣੀ ਖੜ ਜਾਂਦਾ, ਇੱਕੋ ਦਮ ਕਰੜੀ ਧੁੱਪ ਨਿਕਲਦੀ ਹੈ। ਇਹ ਤਾਂ ਪਹਿਲਾਂ ਤੋਂ ਹੀ ਹੁੰਦਾ ਵੀ ਕੱਚੇ ਘਰ ਉਦੋਂ ਢਹਿ ਜਾਂਦੇ ਹੁੰਦੇ ਨੇ, ਜਦੋਂ ਜਿਹੜੇ ਦੂਸਰੇ ਹੁੰਦੇ ਨੇ ਗਾਰੇ ਦੀਆਂ ਇੱਟਾਂ ਦੇ ਕੱਢੇ, ਗਾਰੇ ਨਾਲ ਕੱਢੇ ਹੁੰਦੇ ਨੇ, ਉਹਨਾਂ ਦੇ ਵਿੱਚ ਤਰੇੜਾਂ ਆ ਜਾਂਦੀਆਂ ਨੇ। ਉੱਥੇ ਵੀ ਇਹੀ ਹੈ। ਮਤਲਬ ਇਹ ਤਾਂ ਹੁਣ ਠੀਕ ਹੈ ਵੀ ਸਰਕਾਰ ਵੀ ਕੀ ਕਰੇ ਤੇ ਲੋਕ ਵੀ ਕੀ ਕਰਨ, ਇਹ ਤਾਂ ਪ੍ਰਮਾਤਮਾ ਹੀ ਖੈਰ ਕਰੇ। ਇਸ ਕਰਕੇ ਹੈ ਮੈਂ ਸਰਕਾਰ ਵੱਲੋਂ ਪੂਰਾ ਉਹ ਕੀਤਾ, ਸਰਕਾਰ ਵੱਲੋਂ ਇੱਕ ਹੋਰ ਮਤਲਬ ਲੋਕਾਂ ਨੂੰ ਥੋੜੀ ਜਿਹੀ ਰਾਹਤ ਦਿੱਤੀ ਗਈ ਹੈ ਵੀ ਜਿੰਨੇ 43 ਮੌਤਾਂ ਹੋ ਗਈਆਂ, 43 ਦੇ 43 ਪਰਿਵਾਰਾਂ ਦੇ ਵਿੱਚੋਂ ਇੱਕ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਊਗੀ।
ਜੀ ਜੀ
ਇਹ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਮਿੱਤਲ ਸਾਹਿਬ ਵੱਲੋਂ।
ਡਾਕਟਰ ਸਾਹਿਬ, ਸੋਨੀਆ ਮਾਨ ਵੀ ਅੱਜ ਆਪਣੇ ਹਲਕੇ 'ਚ ਪਹੁੰਚੇ ਨੇ, ਉਹਨਾਂ ਨੇ ਹਰ ਮਦਦ ਦੇਣ ਦਾ ਭਰੋਸਾ ਦਿੱਤਾ। ਸੋਨੀਆ ਮਾਨ ਤੇ ਸਵਾਲ ਉੱਠੇ ਸੀ, ਅੱਜ ਉਹ ਵੀ ਨਿਕਲ ਗਏ ਨੇ।
ਦੇਖੋ ਜੀ, ਹਰ ਇੱਕ ਬੰਦਾ ਕੋਈ ਵੀ ਪੰਜਾਬੀ ਹੈ, ਚਾਹੇ ਉਹ ਵਿਰੋਧੀ ਧਿਰ ਦਾ, ਚਾਹੇ ਰਾਜ ਸਰਕਾਰ 'ਚ ਹੈ, ਸਾਰੇ ਜੀ ਜਾਨ ਨਾਲ ਸੇਵਾ ਦੇ ਵਿੱਚ ਜੁਟੇ ਹੋਏ ਨੇ। ਤੇ ਥੋੜੀ ਜਿਹੀ ਆਫਤ ਹੀ ਵੱਡੀ ਆ ਗਈ, ਜਿਹਦੇ ਕਰਕੇ ਇਹ ਸਾਡੀਆਂ ਸੈਂਟਰ ਸਰਕਾਰ ਦੇ ਜਿਹੜੇ ਨੈਸ਼ਨਲ ਹਾਈਵੇ ਸੀ ਨਾ, ਉਹ ਕਾਫੀ ਜ਼ਿੰਮੇਵਾਰ ਨੇ ਇਹਦੇ ਵਿੱਚ। ਉਹਨਾਂ ਨੇ ਪਾਣੀ ਦਾ ਜਿਹੜਾ ਜਮਾਵ ਇੱਕ ਥਾਂ ਤੇ ਕਰਤਾ, ਕਿਉਂਕਿ ਸੜਕਾਂ ਉੱਚੀਆਂ 10-10 ਫੁੱਟ ਉੱਚੀਆਂ ਸੀ। ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਪਲੈਨਿੰਗ ਨਹੀਂ ਬਣਾਈ ਕਿ ਜੇ ਪਾਣੀ ਆਉਂਦਾ ਤਾਂ ਪਾਣੀ ਨੂੰ ਥੱਲੇ ਕਿਸ ਤਰ੍ਹਾਂ ਕੱਢਿਆ ਜਾ ਸਕਦਾ ਹੈ। ਇਹ ਜ਼ਰੂਰ ਮਤਲਬ ਨੈਸ਼ਨਲ ਹਾਈਵੇ ਵਾਲਿਆਂ ਨੂੰ, ਸੈਂਟਰ ਸਰਕਾਰ ਵੱਲੋਂ ਨੂੰ ਤੇ ਹਿਮਾਚਲ ਵਾਲਿਆਂ ਨੂੰ, ਜੰਮੂ ਕਸ਼ਮੀਰ ਵਾਲਿਆਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ 3 ਹਫ਼ਤਿਆਂ ਦੇ ਵਿੱਚ ਰਿਪੋਰਟ ਦਾਇਰ ਕਰਨ ਨੂੰ ਜ਼ਰੂਰ ਕਿਹਾ ਗਿਆ।
ਡਾਕਟਰ ਸਾਹਿਬ, ਸੀਐਮ ਮਾਨ ਦੀ ਅਪਡੇਟ ਆ ਗਈ ਹੈ। ਸੀਐਮ ਮਾਨ ਨੂੰ ਕਿਸੇ ਵੀ ਸਮੇਂ ਹਸਪਤਾਲ ਸ਼ਿਫਟ ਕੀਤਾ ਜਾ ਸਕਦਾ ਹੈ, ਸਿਹਤ ਵਿਗੜ ਗਈ ਹੈ ਜ਼ਿਆਦਾ।
ਹਾਂਜੀ, ਆਪਾਂ ਤਾਂ ਕਹੇ ਸਿਹਤ ਉਹਨਾਂ ਦੀ ਖਰਾਬ ਹੈ ਜੀ, ਹਾਲੇ ਇਸ ਟਾਈਮ ਤੇ ਕੋਠੀ ਦੇ ਵਿੱਚ ਹੈਗੇ ਨੇ, ਉੱਥੇ ਡਾਕਟਰ ਨੇ, ਡਾਕਟਰਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਕਦੋਂ ਜੇ ਉਹਨਾਂ ਨੂੰ ਹਾਲਾਤ ਇਸ ਤਰ੍ਹਾਂ ਦੇ ਲੱਗੇ ਤਾਂ ਜ਼ਰੂਰ ਮਤਲਬ ਕਿਸੇ ਜਿਹੜਾ ਨੇੜੇ ਦਾ ਹਸਪੀਟਲ ਹੈ ਉਹਦੇ ਵਿੱਚ ਐਡਮਿਟ ਕੀਤਾ ਜਾਊਗਾ। ਤੇ ਮਤਲਬ ਸਰਕਾਰ ਡਾਕਟਰਾਂ ਵੱਲੋਂ ਕੋਈ ਕਮੀ ਨਹੀਂ ਛੱਡੀ ਜਾ ਰਹੀ, ਕਿਉਂਕਿ ਸਾਰੇ ਸੀਨੀਅਰ ਡਾਕਟਰ ਨੇ ਜਿਹੜੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ।
ਡਾਕਟਰ ਸਾਹਿਬ, ਕੱਲ ਆਪਾਂ ਗੱਲਬਾਤ ਕਰ ਰਹੇ ਸੀ, ਤੁਸੀਂ ਅਪਡੇਟ ਸੀ ਵੀ ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਇਹ ਪੰਜਾਬ ਆ ਰਹੇ, ਸ਼ਿਵਰਾਜ ਚੌਹਾਨ ਆਏ, ਲੋਕਾਂ ਨੂੰ ਮਿਲੇ ਵੀ, ਪਰ ਅੱਜ ਉਹਨਾਂ ਦਾ ਇੱਕ ਵੱਡਾ ਪੱਖ ਸਾਹਮਣੇ ਆ ਜਾਂਦਾ ਹੈ ਕਿ ਉਹ ਕਹਿੰਦੇ ਨੇ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਹੈ ਉਹ ਹੜ੍ਹਾਂ ਜ਼ਿੰਮੇਵਾਰ ਹੈ। ਉਹ ਜਾ ਕੇ ਉੱਥੇ ਮੁੱਕਰ ਹੀ ਜਾਂਦੇ ਨੇ। ਜਿਨ੍ਹਾਂ ਨੇ ਪੰਜਾਬ ਦੇ ਹੱਕ ਦੇਣੇ ਸੀ, ਗੱਲ ਕਰਨੀ ਪੰਜਾਬ ਬਾਰੇ, ਉਹਨਾਂ ਨੇ ਉਲਟਾ ਪੰਜਾਬ ਬਾਰੇ ਇਹ ਕਹਿਤਾ ਵੀ ਪੰਜਾਬ ਦੇ ਜੋ ਕੁਝ ਹੋਇਆ ਨਜਾਇਜ਼ ਮਾਈਨਿੰਗ ਕਰਕੇ ਹੋਇਆ।
ਹਾਂਜੀ, ਦੇਖੋ ਆਪਦੀ ਜ਼ਿੰਮੇਵਾਰੀ ਤੋਂ ਉਹ ਪੱਲਾ ਝਾੜੀ ਜਾਂਦੇ ਨੇ, ਮਤਲਬ ਉਹਨਾਂ ਵਾਸਤੇ ਗੱਲ ਚੰਗੀ ਨਹੀਂ ਹੈਗੀ। ਮੈਂ ਆ ਕੋਈ ਪ੍ਰੈਸ ਕਾਨਫਰੰਸ ਕੀਤੀ ਸੀ ਚੁੱਘ ਸਾਹਿਬ ਨੇ, ਉਹ ਵੀ ਮੈਂ ਸੁਣ ਰਿਹਾ ਸੀਗਾ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਨਾ, ਇਸ ਤਰ੍ਹਾਂ ਦੀ ਬਿਆਨਬਾਜ਼ੀ ਹੈ ਜਿਹੜੀ ਉਹ ਨਹੀਂ ਕੀਤੀ ਜਾਣੀ ਚਾਹੀਦੀ ਸੀ। ਉਹ ਤਾਂ ਸਰਕਾਰ ਨੂੰ ਹੀ ਜ਼ਿੰਮੇਵਾਰ ਠਹਿਰਾ ਰਹੇ ਨੇ, ਚਾਹੇ ਜ਼ਿੰਮੇਵਾਰ ਕੋਈ ਵੀ ਹੋਵੇ, ਜ਼ਿੰਮੇਵਾਰ ਜੇ ਉਹਦਾ ਦੋਸ਼ ਸਾਬਤ ਹੁੰਦਾ ਉਹਨੂੰ ਸਜ਼ਾ ਦਿਓ, ਗੱਲ ਕਰ ਫੌਰੀ ਰਾਹਤ ਤਾਂ ਦਿਓ ਨਾ।
ਜੀ ਜੀ ਜੀ।
ਜਿਹੜੇ ਲੋਕ ਇਸ ਟਾਈਮ ਤੇ ਭੁੱਖੇ ਨੰਗੇ ਬੈਠੇ ਨੇ, ਬੁਰਾ ਹਾਲ ਹੈ ਉਹਨਾਂ ਦੀਆਂ ਸਿਹਤਾਂ ਨੂੰ, ਜਿੱਥੇ ਮਨੁੱਖੀ ਅਧਿਕਾਰ ਕਮਿਸ਼ਨ, ਉੱਥੇ ਮਤਲਬ ਤੁਸੀਂ ਕੀ ਸਹਾਇਤਾ ਦੇ ਰਹੇ ਹੋ? ਇਹ ਕਹਿੰਦੇ ਆ ਵੀ ਅਸੀਂ ਬੜੀ ਮੁਸਤੈਦੀ ਨਾਲ ਸਰਕਾਰ ਕਰ ਰਹੀ ਹੈ, ਸੈਂਟਰ ਸਰਕਾਰ ਦੀ ਮੁਸਤੈਦੀ ਅਜੇ ਤਾਈਂ ਪਤਾ ਨਹੀਂ ਪੰਜਾਬ ਦੇ ਵਿੱਚ ਤਾਂ ਕਦੋਂ ਹੋਊਗੀ। ਮਤਲਬ ਇਹ ਹੁਣੀ ਕਹੀ ਜਾਂਦੇ ਨੇ ਵੀ ਅਸੀਂ ਬੜੀ ਮੁਸਤੈਦੀ ਨਾਲ ਸਰਕਾਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋ ਰਹੀ ਹੈ ਸੈਂਟਰ ਸਰਕਾਰ। ਸਮਝ ਨਹੀਂ ਆਉਂਦੀ, ਬੜਾ ਹਾਸੋਹੀਣਾ ਬਿਆਨ ਚੱਲ ਰਿਹਾ ਹੈ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਨਹੀਂ ਕਰਨੀਆਂ ਚਾਹੀਦੀਆਂ, ਇਹੀਆਂ ਜਿਹੀਆਂ ਗੱਲਾਂ ਕਰਨ ਦਾ ਟਾਈਮ ਨਹੀਂ ਹੈ। ਹੁਣ ਲੋਕਾਂ ਨੂੰ ਬਾਂਹ ਫੜਨ ਦਾ ਟਾਈਮ ਹੈ, ਲੋਕਾਂ ਦੀ ਬਾਂਹ ਫੜ ਕੇ ਲੋਕਾਂ ਨੂੰ ਇਸ ਮੁਸੀਬਤ ਦੇ ਵਿੱਚੋਂ ਕੱਢਿਆ ਜਾਣਾ ਚਾਹੀਦਾ। ਜਿਸ ਹੱਦ ਤੱਕ ਮਤਲਬ ਸਰਕਾਰ ਦਾ ਫਰਜ਼ ਬਣਦਾ, ਸੈਂਟਰ ਸਰਕਾਰ ਦਾ ਫਰਜ਼ ਬਣਦਾ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦਾ ਬਣਦਾ, ਸਾਡੇ ਗ੍ਰਹਿ ਮੰਤਰੀ ਸਾਹਿਬ ਨੇ, ਸਾਡੇ ਖੇਤੀਬਾੜੀ ਮੰਤਰੀ ਸਾਹਿਬ ਆਏ ਨੇ, ਇੱਕ ਟੀਮ ਦੀ ਨੇਤਰਤਵ ਇਹਨਾਂ ਨੇ ਕੀਤੀ, ਦੋ ਟੀਮਾਂ ਹੋਰ ਆਈਆਂ ਸੀਗੀਆਂ। ਮਤਲਬ ਇਹਨਾਂ ਨੂੰ ਸਾਰਿਆਂ ਨੂੰ ਟੀਮਾਂ ਦੇ ਜਿਹੜੇ ਰਿਜ਼ਲਟ ਨੇ ਉਹਨਾਂ ਨੂੰ ਉਡੀਕੇ ਬਿਨਾਂ ਜਿਹੜੀ ਰਾਹਤ ਹੈ, ਰਾਹਤ ਮਤਲਬ ਜਲਦੀ ਐਲਾਨ ਕੀਤੀ ਜਾਣੀ ਚਾਹੀਦੀ
ਡਾਕਟਰ ਸਾਹਿਬ, ਕਦੋਂ ਕਦੋਂ ਹੋਏਗਾ ਇਹਦਾ ਐਂਡ? ਦੇਖੋ, ਬੜੀ ਤਕੜੀ ਤਰਾਸਦੀ ਆ ਗਈ ਹੈ।
ਜੀ।
37 ਸਾਲਾਂ ਤੋਂ ਬਾਅਦ ਅਜਿਹਾ ਪਾਣੀ ਪੰਜਾਬ ਨੂੰ ਦੇਖਣ ਨੂੰ ਮਿਲਿਆ। ਪੰਜਾਬ ਦੇ ਲੋਕ ਜਿਹੜੇ ਕਿ ਮਦਦ ਲਈ ਗੁਹਾਰ ਲਗਾ ਰਹੇ ਨੇ, ਉਹਨਾਂ ਦਾ ਹੁਣ ਕੀ ਬਣੇਗਾ?
ਹੈਲੋ।
ਸੋ ਦੋਸਤੋ, ਸਾਡੇ ਨਾਲ ਫੋਨ ਲਾਈਨ ਤੇ ਜੁੜੇ ਸੀ ਡਾਕਟਰ ਰਜਿੰਦਰ ਸਿੰਘ ਜੀ, ਜਿਨ੍ਹਾਂ ਦਾ ਫੋਨ ਸ਼ਾਇਦ ਕੱਟ ਗਿਆ, ਤਾਂ ਅਸੀਂ ਗੱਲਬਾਤ ਕਰਨ ਦੀ ਦੁਬਾਰਾ ਕੋਸ਼ਿਸ਼ ਕਰਾਂਗੇ ਜੇ ਉਹਨਾਂ ਦਾ ਫੋਨ ਆਉਂਦਾ ਹੈ ਵਿੱਚ। ਤਾਂ ਜੇਕਰ ਗੱਲ ਕੀਤੀ ਜਾਏ ਤਾਂ ਪੰਜਾਬ ਦੇ ਜਿਹੜੇ ਇਸ ਸਮੇਂ ਹਾਲਾਤ ਨੇ ਬਹੁਤ ਨਾਜ਼ੁਕ ਨੇ। ਜੇਕਰ ਦੇਖਿਆ ਜਾਏ ਤਾਂ 37 ਸਾਲਾਂ ਬਾਅਦ ਇੱਕ ਤਰਾਸਦੀ ਆਈ ਹੈ ਪੰਜਾਬ ਦੇ ਵਿੱਚ। ਜੇਕਰ ਗੱਲ ਕੀਤੀ ਜਾਏ ਜਿੱਥੇ ਪੰਜਾਬ ਨੇ ਪਹਿਲਾਂ 84 ਭੋਗੀ, ਫਿਰ 88 ਦੇ ਵਿੱਚ ਪਾਣੀ ਆਇਆ, ਪਾਣੀ ਇਸ ਤੋਂ ਵੀ ਜ਼ਿਆਦਾ ਆਇਆ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਜਿਹੜਾ ਪਾਣੀ ਆਇਆ ਉਹ ਬਹੁਤ ਜ਼ਿਆਦਾ ਆਇਆ ਹੈ, ਇਸ ਨੇ 88 ਨੂੰ ਫੇਲ ਕਰ ਦਿੱਤਾ।
ਪਰ ਦੋਸਤੋ, ਜੇਕਰ ਗੱਲ ਕੀਤੀ ਜਾਏ ਤਾਂ ਪੰਜਾਬ ਦੇ ਜਿਹੜੇ ਹੁਣ ਪਾਣੀ ਦੀ ਮਾਰ ਹੈ, ਉਹ ਸਾਰੇ ਲੋਕਾਂ ਨੂੰ ਪੈ ਰਹੀ ਹੈ। ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਲੋਕਾਂ ਦਾ। ਜਿਵੇਂ ਕਿ ਬਹੁਤ ਵੱਡੀ ਅਪਡੇਟ ਆਈ ਹੈ ਕਿ ਭਗਵੰਤ ਮਾਨ ਸੀਐਮ ਜਿਹੜੇ ਕਿ ਅੱਜ ਜ਼ਿਆਦਾ ਬਿਮਾਰ ਹੋ ਗਏ ਸੀ, ਉਹਨਾਂ ਦੀ ਤਬੀਅਤ ਵਿਗੜੀ ਹੋਈ ਹੈ, ਉਹਨਾਂ ਨੂੰ ਕਿਸੇ ਸਮੇਂ ਹਸਪਤਾਲ ਲਿਆਇਆ ਜਾ ਸਕਦਾ ਹੈ। ਇਹ ਸਾਡੇ ਕੋਲ ਅਪਡੇਟ ਹੁਣ ਜਿਹੜੀ ਲਾਸਟ ਆਈ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼ਿਵਰਾਜ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਕੱਲ੍ਹ ਆਏ ਸੀਗੇ, ਉਹਨਾਂ ਨੇ ਕੱਲ੍ਹ ਪੰਜਾਬ ਦੇ ਲੋਕਾਂ ਨੂੰ ਇੱਕ ਝੂਠੇ ਵਾਅਦੇ ਆਸ਼ਵਾਸਨ ਦਿੱਤਾ ਵੀ ਮੈਂ ਜਾ ਕੇ ਸੈਂਟਰ 'ਚ ਗੱਲ ਕਰਾਂਗਾ, ਪਰ ਅੱਜ ਉਹ ਆਪਣੇ ਬਿਆਨਾਂ ਤੋਂ ਹੀ ਮੁੱਕਰਦੇ ਦਿਖਾਈ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦਾ ਕਾਰਨ ਪੰਜਾਬ ਦੇ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਹੈ। ਤਾਂ ਤੁਹਾਨੂੰ ਪਹਿਲਾਂ ਹੀ ਮਾਈਨਿੰਗ ਨਹੀਂ ਦਿਖ ਰਹੀ ਸੀ, ਤੁਸੀਂ ਆ ਕੇ ਇੱਥੇ ਝੂਠੇ ਬਿਆਨ, ਝੂਠੇ ਵਾਅਦੇ ਲੋਕਾਂ ਨਾਲ ਕਿਉਂ ਕਰਕੇ ਗਏ? ਜਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੋਈ ਫੰਡ ਦੇਣੇ ਹੀ ਨਹੀਂ, ਜਾਂ ਤਾਂ ਗੱਲ ਹੀ ਨਾ ਕਰਦੇ, ਨਾ ਟਰੈਕਟਰਾਂ ਚੜ੍ਹ ਕੇ ਖੇਤਾਂ ਵਿੱਚ ਉਤਰਦੇ। ਤਾਂ ਪਹਿਲਾਂ ਵੱਡੇ ਵੱਡੇ ਸੁਪਨੇ ਦਿਖਾਣਾ ਬੱਚਿਆਂ ਵਾਂਗ ਤੇ ਬੱਚਿਆਂ ਦੇ ਫਿਰ ਸੁਪਨੇ ਤੋੜਨਾ, ਤਾਂ ਫਿਰ ਉਹ ਬੱਚਿਆਂ ਨੇ ਫਿਰ ਕੱਲ੍ਹ ਨੂੰ ਕੋਈ ਨਾ ਕੋਈ ਗਲਤ ਹਰਕਤ ਕਰਨੀ ਹੋਈ ਹੈ। ਤਾਂ ਦੋਸਤੋ, ਦੇਖਦੇ ਹਾਂ ਪੰਜਾਬ ਨੂੰ ਉਹਨਾਂ ਲੋਕਾਂ ਨੂੰ ਕਦੋਂ ਮਿਲਦਾ ਹੈ ਕਿ ਲੋਕ ਜਿਹਨਾਂ ਦੇ ਘਰ ਟੁੱਟ ਰਹੇ ਨੇ, ਟੁੱਟ ਚੁੱਕੇ ਨੇ, ਜਿਹੜੇ ਆਪਣੇ ਘਰੋਂ ਬੇਘਰ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਪੰਜਾਬ ਵਿੱਚ ਇਸ ਤਰ੍ਹਾਂ ਦੀਆਂ 43 ਮੌਤਾਂ ਹੋ ਚੁੱਕੀਆਂ ਨੇ ਤੇ ਹਜੇ ਵੀ ਕਈ ਜ਼ਿਲ੍ਹੇ ਅਲਰਟ ਤੇ ਨੇ। ਦੱਸਿਆ ਜਾ ਰਿਹਾ ਹੈ ਕਿ 15 ਸਤੰਬਰ ਤੱਕ ਮੌਸਮ ਵਿਭਾਗ ਨੇ ਕਹਿਤਾ ਹੈ ਵੀ ਭਾਰੀ ਮੀਂਹ ਪੰਜਾਬ ਦੇ ਕਾਫੀ ਜ਼ਿਲ੍ਹਿਆਂ 'ਚ ਪੈ ਸਕਦਾ ਹੈ। ਜੇਕਰ ਮੀਂਹ ਪਏਗਾ ਤਾਂ ਪਾਣੀ ਵਧੇਗਾ, ਜੇ ਪਾਣੀ ਵਧੇਗਾ ਤਾਂ ਲੋਕਾਂ ਦੀਆਂ ਮੁਸ਼ਕਲਾਂ ਵਧਣਗੀਆਂ। ਪਰ ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਦਿੰਦਾ ਰਹੇਗਾ aone punjabi TV। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਮੁੱਦਾ ਸੀ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਮੁੱਦੇ ਤੇ ਗੱਲਬਾਤ ਕਰੀਏ ਤਾਂ ਪਲੀਜ਼ ਸਾਨੂੰ ਸਾਡੇ ਨੀਚੇ ਦਿੱਤੇ ਨੰਬਰ ਤੇ ਉਹ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਅਸੀਂ ਕਿਹੜਾ ਮੁੱਦਾ ਤੁਹਾਡੇ ਕਹਿਣ ਤੇ ਲਈਏ। ਸੋ ਦੋਸਤੋ, ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ ਉੱਤੇ ਦੇਖੋ ਇਹ ਪੰਜਾਬੀ ਟੀਵੀ ਤੇ।